ਆਪ ਸਮੁੱਚੀਆਂ ਸੰਗਤਾਂ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਆਪ ਗੁਰੂ ਦੇ ਸਨਮੁਖ ਆਏ ਹੋ, ਆਪ ਦੇ ਪਰਿਵਾਰਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ ਰੱਖਣ। ਅੱਜ ਦਾ ਜੋ ਹਰ ਸਾਲ ਆਪਾਂ ਇਹ ਵੱਡੇ ਦਿਨ ਜਿਹੜੇ ਉਹ ਬੜਾ ਵੱਧ ਚੜ੍ਹ ਕੇ ਮਨਾਉਂਦੇ ਆ, ਭਾਈ ਗੁਰਜਿੰਦਰ ਸਿੰਘ ਤੇ ਸਮੂਹ ਪਰਿਵਾਰ ਵੱਲੋਂ ਇਹ ਜੋ ਅੱਜ ਦੀ ਅਖੰਡ ਪਾਠ ਸਾਹਿਬ ਦੀ ਜੋ ਆਪਾਂ ਤੇਰਾਂ ਤਰੀਕ ਤੋਂ ਆਰੰਭ ਕੀਤੇ ਸਨ, ਅੱਜ ਭੋਗ ਪਏ ਨੇ। ਇਸ ਤੋਂ ਬਾਅਦ ਆਪਾਂ ਨਿਸ਼ਾਨ ਸਾਹਿਬ ਦੀ ਜਿਹੜੀ ਸੇਵਾ ਉਹ ਰਲ ਮਿਲ ਕੇ ਕਰਨੀ ਆ। ਪ੍ਰਸ਼ਾਦ ਲੈ ਕੇ ਤੁਸੀਂ ਜਿੰਨੇ ਕੁ ਜਾਣੇ ਵੀ ਬਾਹਰ ਆ ਸਕਦੇ ਹੋ, ਆਪਾਂ ਬਾਹਰ ਨਿਸ਼ਾਨ ਸਾਹਿਬ ਦੀ ਸੇਵਾ ਕਰਨੀ ਆ। ਪਿਛਲੇ ਸਾਲ ਦੀ ਤਰ੍ਹਾਂ ਮਾਫ ਕਰਨਾ, ਭਾਈ ਹਰਪ੍ਰੀਤ ਸਿੰਘ, ਬੀਬੀ ਹਰਿੰਦਰ ਕੌਰ ਵੱਲੋਂ, ਉਹਨਾਂ ਵੱਲੋਂ ਇਹ ਜਿਹੜਾ ਅਖੰਡ ਪਾਠ ਸਾਹਿਬ ਦੀ ਸੇਵਾ ਪਰਿਵਾਰ ਵੱਲੋਂ ਲਈ ਗਈ ਸੀ। ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਚੜ੍ਹਦੀਆਂ ਕਲਾਂ ਬਖਸ਼ਣ। ਅੱਜ ਦੇ ਲੰਗਰ ਦੀ ਸੇਵਾ ਪਿਛਲੇ ਸਾਲ ਦੀ ਤਰ੍ਹਾਂ ਸਪਰਿੰਗਡੇਲ ਲੰਗਰ ਸੇਵਾ ਸੁਸਾਇਟੀ ਵਾਲੇ ਆਪਣੇ ਪਰਿਵਾਰ ਨੇ, ਉਹਨਾਂ ਵੱਲੋਂ ਇਹ ਸਾਰੇ ਲੰਗਰ ਦੀ ਸੇਵਾ ਜਿਹੜੀ ਅੱਜ ਦੀ ਲਈ ਗਈ ਹੈ, ਉਹਨਾਂ ਨੂੰ ਵੀ ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਨੂੰ ਚੜ੍ਹਦੀਆਂ ਕਲਾਂ ਬਖਸ਼ਣ। ਆਪਣੇ ਇਹ ਦਿਨ ਮਨਾਉਣ ਦੇ ਕਾਰਨ ਜਾਂ ਇਹਨਾਂ ਦੇ ਮਕਸਦ ਇਹ ਨਹੀਂ ਕਿ ਆਪਾਂ ਮੱਥਾ ਟੇਕਿਆ, ਘਰਾਂ ਨੂੰ ਚਲੇ ਗਏ। ਸਤਿਗੁਰ ਸੱਚੇ ਪਾਤਸ਼ਾਹ ਨੇ ਜੇ ਆਪਾਂ ਨੂੰ ਰੂਟੀਨ ਦੇ ਵਿੱਚ ਹੀ ਪਾਉਣਾ ਹੁੰਦਾ ਤਾਂ ਉਹਨਾਂ ਨੇ ਆਪਾਂ ਨੂੰ ਇਹੋ ਜਿਹੀ ਲਹਿਰ ਨਹੀਂ ਸੀ ਚਲਾਉਣੀ, ਇਹੋ ਜਿਹੇ ਕਾਰਜ ਨਹੀਂ ਸੀ ਕਰਨੇ ਕਿ ਆਪਾਂ ਨੂੰ ਦੱਬੇ ਕੁਚਲੇ ਲੋਕਾਂ ਨੂੰ ਕੱਢ ਕੇ ਤਖਤ ਤੇ ਬਹਾਇਆ ਉਹਨਾਂ ਨੇ। ਉਹਨਾਂ ਨੇ ਸਾਨੂੰ ਦੱਸਿਆ ਕਿ ਤੁਸੀਂ ਜ਼ਬਰ ਜ਼ੁਲਮ ਦੇ ਉਲਟ ਖੜਨਾ ਹੈ, ਕਿਵੇਂ ਸਮਾਜ ਦੇ ਵਿੱਚ ਵਿਚਰਨਾ ਹੈ। ਚਾਹੇ ਕਿ ਸਾਡੇ ਵਿੱਚ ਅੱਜ ਬੜਾ ਨਿਘਾਰ ਆ ਚੁੱਕਿਆ। ਨਿਘਾਰ ਦੇ ਕਈ ਕਾਰਨ ਹੁੰਦੇ ਨੇ, ਜਦੋਂ ਕੌਮਾਂ ਗੁਲਾਮ ਹੋ ਜਾਂਦੀਆਂ ਤਾਂ ਉਦੋਂ ਅਕਸਰ ਨਿਘਾਰ ਆ ਜਾਇਆ ਕਰਦੇ ਨੇ, ਪਰ ਆਪਾਂ ਫਿਰ ਵੀ ਕਈ ਵਾਰ ਅਸੀਂ ਗੱਲ ਕਰਦੇ ਹਾਂ ਕਿ ਆਪਾਂ ਛੋਟੀ ਕੌਮ ਹੋਣ ਦੇ ਬਾਵਜੂਦ ਵੀ ਆਪਾਂ ਬਾਉਂਸ ਬੈਕ ਕਰ ਰਹੇ ਹਾਂ, ਲੜਾਈ ਲੜ ਰਹੇ ਹਾਂ, ਜਿੰਨੀ ਆਪਾਂ ਲੜ ਸਕਦੇ ਹਾਂ। ਸਤਿਗੁਰ ਸੱਚੇ ਪਾਤਸ਼ਾਹ ਆਪਣੇ ਨਾਲ ਆ। ਆਪਾਂ ਜਿੰਨਾ ਚਿਰ ਸੱਚ ਤੇ ਚੱਲਦੇ ਰਵਾਂਗੇ, ਆਪਾਂ ਨੂੰ ਕੋਈ ਵੀ ਦੁਨੀਆ ਦੀ ਤਾਕਤ ਹੈ ਜਿਹੜੀ ਉਹ ਹਰਾ ਨਹੀਂ ਸਕਦੀ, ਬਸ਼ਰਤੇ ਕਿ ਆਪਾਂ ਸਹੀ ਮਾਇਨਿਆਂ ਦੇ ਵਿੱਚ ਜੋ ਸਾਡੇ ਗੁਰੂ ਨੇ ਸਾਨੂੰ ਬਖਸ਼ਿਸ਼ ਕੀਤੀ ਆ, ਉੱਚਾ ਸੁੱਚਾ ਸਿਧਾਂਤ ਦਿੱਤਾ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਸਾਰਾ ਕੁਝ ਆਪਾਂ ਨੂੰ ਦਿੱਤਾ, ਆਪਾਂ ਉਹਦੇ ਤੇ ਚੱਲਦੇ ਹੋਏ ਅੱਗੇ ਵਧੀਏ। ਦੋ ਕੁ ਮਿੰਟ ਮੈਂ ਤੁਹਾਡੇ ਲੈਣੇ ਨੇ। ਜਿਹੜਾ ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਬਰੈਂਪਟਨ ਦੇ ਵਿੱਚ ਹੋਇਆ, ਆਪਾਂ ਵੀ ਬਹੁਤ ਛੇਤੀ ਜਦੋਂ ਉਹ